ਉਹ ਕਹਿੰਦੇ ਵੀ ਜ਼ਮੀਨਾਂ ਦੇ ਰੇਟ ਵੱਧ ਗਏ, ਮੰਨ ਲਓ ਇੱਧਰ ਤੁਹਾਡੇ ਖਰੜ ਸਾਈਡ ਲਾ ਲਓ, ਹਨਾ।
ਹਾਂਜੀ ਹਾਂਜੀ ਹਾਂਜੀ।
ਦੋ ਭਰਾ ਸੀ ਕਹਿੰਦੇ, ਕੈਲਾ ਤੇ ਜੈਲਾ।
ਹਾਂਜੀ।
ਜੈਲਾ ਤਾਂ ਮੈਰਿਡ ਸੀਗਾ ਤੇ ਕੈਲਾ ਛੜਾ ਸੀਗਾ।
ਹਾਂਜੀ।
ਤੇ ਜੈਲੇ ਦੇ ਤਿੰਨ ਚਾਰ ਜਵਾਕ ਸੀਗੇ, ਇਕੱਠੇ ਰਹਿੰਦੇ ਸੀ ਉਹ। ਤੇ ਜੈਲੇ ਦੀ ਘਰ ਵਾਲੀ ਸੀ ਕਰਤਾਰੋ।
ਅੱਛਾ। ਹਾਂ, ਪਹਿਲਾਂ ਇੱਕ ਭਰਾ ਵਿਆਹ ਹੁੰਦਾ ਸੀ ਜਾਂ ਦੋ ਤਿੰਨ ਤੋਂ ਚੱਲੇ ਹੁੰਦੇ ਸੀ।
ਹਾਂ ਹਾਂ, ਆਮ ਹੁੰਦਾ ਸੀ ਨਾ ਇਹ।
ਹਾਂ, ਮਾਲਵੇ ਚ ਆਮ ਸੀ ਇਹ।
ਤੇ ਉਹ ਜੀ ਜਦੋਂ ਰੇਟ ਵੱਧ ਗਏ ਤੇ ਜੈਲੇ ਨੂੰ, ਕੈਲੇ ਨੂੰ ਹੋ ਗਿਆ ਵੀ ਆਪਣੀ ਤਾਂ ਇੰਨੇ ਕਰੋੜ ਦੀ ਹੋ ਗਈ ਆ, ਡੇਢ ਕਰੋੜ ਦੀ, ਦੋ ਕਰੋੜ ਦੀ ਹੋ ਗਈ, ਚਾਰ ਕਿੱਲੇ ਆਉਂਦੇ ਸੀ ਉਹਨੂੰ, ਹਨਾ।
ਹਾਂ।
ਤੇ ਕਹਿੰਦਾ ਵੀ ਕਿਸੇ ਨੇ ਉਂਗਲ ਲਾਤੀ ਪਿੰਡ ਵਾਲੇ, ਹੁੰਦਾ ਹੀ ਆਪਾਂ ਨੂੰ ਵੀ ਚੱਲ ਜੈ- ਵੀ ਕਹਿ ਲਿਆ ਤੂੰ ਵਿਆਹ ਕਰਾ। ਉਹਨੇ ਤਾਂ ਐਲਾਨ ਕਰਤਾ ਜੀ, ਆਪਾਂ ਤਾਂ ਕਹਿੰਦਾ ਹੁਣ ਆਪਾਂ ਨਹੀਂ ਕਹਿੰਦਾ ਸ਼ਰੀਕਾਂ ਥੱਲੇ ਲੱਗ ਕੇ ਰਹਿ ਸਕਦੇ, ਕਹਿੰਦਾ ਆਪਾਂ ਤਾਂ ਵਿਆਹ ਕਰਾਵਾਂਗੇ, ਅੱਡ ਹੋਣਾ ਮੈਂ ਤਾਂ ਕਹਿੰਦਾ, ਵੀ ਮੇਰੀ ਜ਼ਮੀਨ ਆਉਂਦੀ ਹੈ, ਮੇਰੀ ਜ਼ਮੀਨ ਵੰਡ ਕੇ ਦੇ ਦਿਓ।
ਹਾਂਜੀ। ਹਾਂਜੀ।
ਉਹਨੇ ਬਥੇਰੀਆਂ ਮਿੰਨਤਾਂ ਕੀਤੀਆਂ, ਉਹਨੂੰ ਐ ਸੀ ਵੀ ਚਾਰ ਕਿੱਲੇ ਇਹ ਲੈ ਗਿਆ, ਚਾਰ ਜਵਾਕ ਆ ਆਪਣੇ, ਵੀ ਕਿਵੇਂ ਗੁਜ਼ਾਰਾ ਕਿਵੇਂ ਹੋਊਗਾ।
ਹਾਂ।
ਕਹਿੰਦੇ ਮੈਂ ਤਾਂ ਅੱਡ ਹੋਣਾ। ਚਲੋ ਜੀ ਪੰਚਾਇਤ ਹੋ ਗਈ, ਨਾ ਮੰਨਿਆ ਜੀ, ਤੇ ਪੰਚਾਇਤ ਹੋ ਗਈ ਤੇ ਸਰਪੰਚ ਆ ਗਿਆ। ਸਰਪੰਚ ਨੇ ਜੀ ਉਹਨੇ ਫੇਰ ਕਰਤਾਰੋ ਨੇ ਲਾਸਟ ਤੇ ਮਾਰੀ, ਮਤਲਬ ਅਖੀਰਲਾ ਹਮਲਾ ਮਾਰਿਆ ਵੀ ਹੁਣ ਤੁਸੀਂ ਵੀ ਕਹਿ ਲਿਆ ਤੇਰੀ ਮੈਂ ਬਹੁਤ ਤਨ ਮਨ ਨਾਲ ਸੇਵਾ ਕੀਤੀ ਹੈ, ਤੂੰ ਰਹਿਣ ਦੇ, ਮੰਨ ਲਾ ਹੱਥ ਬੰਨੇ ਤੇਰੇ ਅੱਗੇ, ਹਜੇ ਵੀ ਮੰਨ ਜਾ ਤੂੰ, ਹਨਾ।
ਹਾਂ,
ਉਹਨਾਂ ਉਹਨਾਂ ਕਹਿੰਦਾ ਮੈਂ ਤਾਂ ਹਿੱਕ ਤੇ ਦੀਵਾ ਬਾਲੂੰ, ਕਹਿੰਦਾ ਹੁਣ ਤਾਂ ਵਿਆਹ ਕਰਾਉਂ, ਚਾਹੇ ਮੁੱਲ ਦੀ ਲਿਆਉਣੀ ਪੈ ਜੇ, ਲਿਆਉਂਗਾ ਲਿਆਉਂਗਾ ਪੱਕਾ ਹੈ, ਇੱਕੋ ਲੱਤ 'ਚ।
ਇੱਕੋ ਲੱਤ ਤੇ ਜਾਵੇ। ਹਾਂਜੀ।
ਅੱਛਾ ਜੀ, ਚਲੋ ਜੀ ਉਹਨੇ ਵੰਡਤਾ ਸਰਪੰਚ ਨੇ ਵੀ ਆਹ ਲੈ ਵੀ ਆਹ ਚਾਰ ਡੰਗਰ, ਆਹ ਦੋ ਡੰਗਰ ਤੇਰੇ, ਆਹ ਦੋ ਡੰਗਰ ਤੇਰੇ, ਆਹ ਸੰਦ ਸੰਦੇੜਾ ਤੇਰਾ, ਆਹ ਇਹਦਾ, ਹਾਂਜੀ, ਆਹ ਦੋ ਮੰਜੇ ਤੇਰੇ, ਦੋ ਮੰਜੇ ਇਹਦੇ। ਵਿਚਾਲੇ ਉਹਨੇ ਲੀਕ ਜੀ ਮਾਰਤੀ ਐ ਵੀ ਇੱਧਰਲਾ ਤੇਰਾ, ਇੱਧਰਲਾ ਤੇਰਾ, ਭਾਈ ਕੰਧ ਕੱਢ ਲਿਓ ਆਪਦੀ, ਹਨਾ।
ਵੀ ਇੱਧਰਲਾ ਘਰ ਤੇਰਾ, ਹਾਂ।
ਫਿਰ ਜੀ ਉਹ ਕਰਤਾਰ ਨੂੰ ਆਇਆ ਗੁੱਸਾ, ਉਹਨੇ ਦੋ ਨਿਆਣੇ ਫੜ ਕੇ ਨਾ ਆਪਦੇ ਵਾਲੇ ਪਾਸਿਓਂ ਬਾਹਾਂ ਫੜ ਕੇ ਚਲਾ ਕੇ ਮਾਰੇ ਪਰਲੇ ਪਾਸੇ, ਉਹ ਸਾਰੇ ਲੀਕ ਦੇ ਪਾਟ ਪਾਸੇ।
ਹਾਂ। ਹਾਂਜੀ। ਹਾਂ, ਜਿਹੜੀ ਲੀ ਲੀਕ ਦੇ ਪਾਰਟ ਪਾਤੇ।
ਉਹ ਮੁੱਛਾਂ ਖੜੀਆਂ ਵੀ ਸੁੰਨ ਹੋ ਗਿਆ ਆਪਣਾ ਕੈਲਾ ਵੀ ਸੁੰਨ ਹੋ ਗਿਆ।
ਹਾਂਜੀ। ਹਾਂ।
ਉਹਨੇ ਲਿਖਿਆ, ਕਹਿੰਦਾ ਮੁੱਛਾਂ ਖੜੀਆਂ ਸੀ, ਕਹਿੰਦਾ ਐਂ ਐਂ ਕਹਿੰਦਾ ਥੱਲੇ ਡਿੱਗ ਪਈਆਂ ਜਿਵੇਂ ਕਹਿੰਦਾ ਮੇਲੇ ਵਾਲੀ ਟਰਾਲੀ 'ਚ ਨਾ ਜਵਾਕ ਨੇ ਲੱਤਾਂ ਲਮਕਾਈਆਂ ਹੁੰਦੀਆਂ ਥੱਲੇ ਨੂੰ। ਕਹਿੰਦਾ ਕਹਿੰਦਾ ਕਹਿੰਦੀ ਆਹ ਚੱਕ। ਉਹ ਕਹਿੰਦਾ ਇਹ ਕੀ ਹੈ? ਕਹਿੰਦੀ ਤੈਨੂੰ ਨਹੀਂ ਪਤਾ, ਤੇਰੀ ਆ ਇਹ, ਇਹ ਵੀ ਚੱਕ ਫਿਰ, ਜੇ ਵੰਡ ਕੇ ਲੈਣੇ ਤਾਂ ਜਵਾਕ ਵੀ ਲੈ ਨਾਲ।
ਹਾਂ।
ਹੂੰ।
ਹਾਂ।
ਤੇ ਭਾਈ ਉਹ ਉੱਧਰੋਂ ਜੈਲੇ ਨੂੰ ਗੁੱਸਾ ਆ ਗਿਆ, ਜੈਲੇ ਨੇ ਆਖਿਆ ਹੈਂ, ਉਹਨੇ ਭਾਈ ਫੜ ਕੇ ਗੁੱਤਨੀ ਜੀ ਕਰਤਾਰੋਂ ਨੂੰ ਕੰਧ ਨਾਲ ਮਾਰਿਆ।
ਹੂੰ।
ਕਹਿੰਦੀ ਲੈ ਮੇਰੀ ਕਹਿੰਦਾ ਜ਼ਿੰਦਗੀ ਤਾਂ ਤਾਂ ਧੋਖਾ ਕੀਤਾ ਮੇਰੇ ਨਾਲ, ਇੱਜ਼ਤ ਕਹਿੰਦੀ ਮੇਰੀ ਖਰਾਬ ਕਰਤੀ।
ਇੱਜ਼ਤ ਦਾਅ ਤੇ ਲਾਤੀ। ਹੂੰ।
ਉਹ ਕਹਿੰਦੀ ਜੈਲਿਆ, ਉਹਦੇ ਗਲ ਵਿੱਚ ਹੱਥ ਪਾ ਲਿਆ, ਕਹਿੰਦੀ ਜੈਲਿਆ ਅਜੇ ਤਾਂ ਮੈਂ ਚੁੱਪ ਕਰ ਗਈ ਤੇਰੀ ਇੱਜ਼ਤ ਦੀ ਮਾਰੀ ਨਹੀਂ, ਕਹਿੰਦੀ ਆ ਆਹ ਜਿਹੜੇ ਦੋ ਆ ਇਹ ਵੀ ਤੇਰੇ ਨਹੀਂ ਹੈਗੇ।
ਹੂੰ।
ਸਰ ਉਹ ਨਾ ਐਂ ਝਾਕੀ ਸਰਪੰਚ ਵੱਲ ਟੇਢੀ ਜੀ, ਹੈ ਨਾ।
ਹਾਂ। ਹਾਂ।
ਸਰਪੰਚ ਨੀਵੀਂ ਜੀ ਪਾ ਕੇ, ਉਹ ਬਾਈ ਲੜਿਆ ਨਾ ਕਰੋ, ਆਰਾਮ ਰੱਖੋ, ਆਰਾਮ ਰੱਖੋ। ਸਰਪੰਚ ਤੁਰ ਗਿਆ ਪਰਾਂ ਨੂੰ। ਉਹ ਕੀ ਉਹ ਤੇ ਪਿੰਡ ਦਾ ਪੰਚ ਸੀ, ਕਹਿੰਦਾ ਸਰਪੰਚ ਹੁਣ ਤਾਂ ਸਵਾਦ ਆਉਣ ਲੱਗਿਆ ਸੀ ਲੜਾਈ ਦਾ, ਹੁਣ ਤੂੰ ਤੁਰ ਵੀ ਆਇਆ।
ਅੱਛਾ।
ਕਹਿੰਦਾ ਤੂੰ ਸਾਲਾ ਸਵਾਦ ਦਾ ਨਾ ਹੋਵੇ ਤਾਂ। ਕਹਿੰਦਾ ਮੈਨੂੰ ਐ ਸੀ ਵੀ ਇੱਕ ਅੱਧਾ ਜਵਾਕ ਮੇਰੇ ਵੀ ਨੇ ਚਲਾ ਕੇ ਮਾਰੇ ਕਿਤੇ ਬਾਂਹ ਫੜ ਕੇ, ਤੂੰ ਆਪਦਾ ਪਾਲਾ ਮਾਰਦਾ ਸੀ।
ਸਰਪੰਚ ਸਾਹਿਬ ਵੀ ਅੱਡੀਆਂ ਨੂੰ ਥੁੱਕ ਲਾ ਗਏ।
ਹਾਂ, ਅੱਡੀਆਂ ਤੋਂ ਲਾ ਗਏ।
ਇਹ ਨਾ ਮੈਂ ਕਹਾਣੀ ਪੜ੍ਹੀ ਹੈ, ਦੀਵੇ ਵਾਂਗ ਬਲਦੀ ਅੱਖ ਅੱਧ ਦਾ, ਪਰ ਜਿਹੜਾ ਸਰਪੰਚ ਦਾ ਟਿੱਪਣਾ ਇਹ ਉਹ ਤੋਂ ਬਾਅਦ ਵਾਲਾ।
ਹਾਂ, ਉੱਦਾਂ ਦੇ ਉਸ ਤੇ ਹੀ ਆ, ਹਾਂ। <laughs>